ਤੁਸੀਂ ਦੇਖ ਰਹੇ ਹੋ, ਆਕਾਸ਼ਦੀਪ ਕੌਰ ਇਹਦਾ ਨਾਮ ਹੈ ਤੇ ਇਹ ਜਿਹੜੀ ਅ, ਕੁੜੀ ਹੈ ਜਿਹੜੀ ਕਾਫੀ ਜਿਹੜੀ ਬਿਮਾਰ ਹੈ। ਕਾਰਨ ਕਿ ਇਸ ਦੀ ਜਿਹੜੀ ਹੱ- ਅ, ਸੈੱਲ ਬਣਾਉਣ ਵਾਲੀ ਹੱਡੀ ਹੁੰਦੀ ਹੈ ਨਾ, ਉਹ ਜਿਹੜੀ ਕੰਮ ਨਹੀਂ ਕਰ ਰਹੀ ਤੇ ਚਾਲੀ ਤੋਂ ਜਿਹੜਾ ਪੰਤਾਲੀ ਲੱਖ ਰੁਪਏ ਜਿਹੜਾ ਇਹਦੇ ਲੱਗਣਾ ਇਲਾਜ ਤੇ। ਤੇ ਆਹ ਮਾਤਾ ਅ, ਜਿਹੜੇ ਇੱਥੇ ਬੈਠੇ ਨੇ ਕਿ ਗੱਲਬਾਤ ਵੀ ਸਾਰੇ ਕਰਾਵਾਂਗੇ। ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਪਰਮਜੀਤ ਕੌਰ।
ਅੱਛਾ, ਕੀ ਗੱਲ ਕੀ ਹੋਈ ਹੈ ਕੁੜੀ ਨੂੰ ਤੁਹਾਡੀ ਨੂੰ?
ਇਹਨੂੰ ਇਹ ਪਲਾਸਟਿਕ ਅਨੀਮੀਆ।
ਅੱਛਾ, ਕੀ ਹੁੰਦਾ ਉਹਦੇ ਵਿੱਚ?
ਉਹਦੀ ਹੱਡੀ ਆਂਦੇ ਡਾਕਟਰਾਂ ਦੇ ਵੀ ਜਿਹੜੀ ਮੇਨ ਰੀੜ੍ਹ ਵਾਲੀ ਹੱਡੀ ਆ, ਉਹ ਵਿੱਚੋਂ ਖਤਮ ਹੋ ਗਈ। ਜਿਹੜੀ ਸੈੱਲ ਬਣਾਉਂਦੀ ਹੈ, ਖੂਨ ਬਣਾਉਂਦੀ, ਉਹ ਖਤਮ ਹੈ।
ਅੱਛਾ, ਇਹ ਕਿੱਥੇ ਕਿੱਥੇ ਦਿਖਾਇਆ ਤੇ ਕਿੰਨਾ ਕੁ ਖਰਚਾ ਕਹਿੰਦੇ ਜਿਹੜਾ ਇਹਦੇ ਤੇ ਆਊਗਾ?
ਪੈਂਤੀ ਤੋਂ ਚਾਲੀ ਲੱਖ ਰੁਪਈਆ।
ਪੈਂਤੀ ਤੋਂ ਚਾਲੀ ਲੱਖ ਰੁਪਈਆ ਇਹਦੇ ਤੇ ਲੱਗਣਾ।
ਹਾਂਜੀ, ਪਰ ਜਿਹੜੇ ਸੀਐਮਸੀ ਚੋਂ ਹੋਰ ਕੋਈ ਆਸੇ-ਪਾਸੇ ਸੀਗੇ ਨਾ ਲੋਕ, ਉਹਨਾਂ ਨੇ ਮੈਨੂੰ ਐਵੇਂ ਦੱਸਿਆ ਵੀ ਭੈਣੇ, ਘਰ-ਬਾਰ ਵੀ ਵੇਚ ਦੇਂਗੇ, ਇਹਨਾਂ ਨਾਲ ਤੂੰ ਪੂਰਾ ਤਾਂ ਵੀ ਨਹੀਂ ਆਉਂਦੀ ਹੈ, ਪੰਜਾਹ ਲੱਖ ਤੋਂ ਟਪਾ ਦੇਣਗੇ।
ਹੂੰ। ਅੱਛਾ,
ਹਾਂਜੀ।
ਕਿ ਕਿਹੜਾ ਪਿੰਡ ਕਿਹੜਾ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ ਹੋ?
ਹਿੰਮਤਪੁਰਾ ਸੀਤੋ ਦੇ ਨਾਲ।
ਹਿੰਮਤਪੁਰਾ ਸੀਤੋ ਦੇ ਨਾਲ, ਫਾਜ਼ਿਲਕਾ ਜ਼ਿਲ੍ਹਾ 'ਚ।
ਹਾਂਜੀ, ਫਾਜ਼ਿਲ ਫਾਜ਼ਿਲਕਾ ਜ਼ਿਲ੍ਹੇ 'ਚ।
ਫਾਜ਼ਿਲਕਾ ਜ਼ਿਲ੍ਹਾ ਦੇ ਇਹ ਰਹਿਣ ਵਾਲੇ ਹੈਗੇ ਤੇ ਇਹ ਜਿਹੜੀ ਕੁੜੀ ਹੈਗੀ ਪਲੱਸ ਟੂ ਦੇ ਵਿੱਚ ਪੜ੍ਹਦੀ ਨੇ,
ਹਾਂ।
ਪਲੱਸ ਵਨ 'ਚ।
ਪਲੱਸ ਵਨ ਦੇ ਵਿੱਚ ਇਹ ਪੜ੍ਹਦੀ ਹੈਗੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹਦੇ ਬਾਰੇ, ਇਹ ਜਿਹੜੀ ਬਿਮਾਰੀ?
ਸੱਤਵੇਂ ਮਹੀਨੇ ਦੀ ਸੱਤ ਤਰੀਕ ਨੂੰ ਪਤਾ ਲੱਗਿਆ, ਸ਼ਾਮ ਨੂੰ ਛੇ ਵਜੇ, ਪੰਜ ਛੇ ਵਜੇ ਪਤਾ ਲੱਗਿਆ ਸੀ।
ਅੱਛਾ,
ਤੇ ਰਾਤ ਨੂੰ ਦਸ ਵਜੇ ਅਸੀਂ ਗੋਲਡ ਮੈਡੀਕਲ ਹਸਪਤਾਲ ਆ ਬਠਿੰਡੇ, ਉੱਥੇ ਜਮ੍ਹਾਂ ਦਾਖਲ ਕਰਵਾਤਾ ਇਹਨੂੰ। ਇਹਨਾਂ ਨੇ ਚਾਰ ਦਿਨ ਰੱਖਿਆ, ਚਾ ਪੰਤਾਲੀ ਪੰਜਾਹ ਹਜ਼ਾਰ ਰੁਪਇਆ ਲੈ ਕੇ ਇਹਨਾਂ ਨੇ ਸਾਨੂੰ ਛੁੱਟੀ ਦੇਤੀ ਵੀ ਬੰਬੇ ਰਿਪੋਰਟ ਜਾਊਗੀ, ਫਿਰ ਦੇਖਾਂਗੇ।
ਹੂੰ।
ਬੋਨ ਮੈਰੋ ਕੀਤੀ। ਹਫ਼ਤੇ ਬਾਅਦ ਇਹਨਾਂ ਨੇ ਸਾਨੂੰ, ਅਸੀਂ ਹਸਪਤਾਲ ਆਏ, ਆਂਦੇ ਤੁਸੀਂ ਪੀਜੀਆਈ ਦਿੱਲੀ ਜਾਂ ਲੁਧਿਆਣੇ ਸੀਐਮਸੀ ਚ ਲੈ ਜਾਓ, ਹੋਰ ਕਿਤੇ ਇਲਾਜ ਨਹੀਂ ਇਹਦਾ।
ਕੀ ਮੰਗ ਕਰਦੇ ਹੋ?
ਕੀ ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ ਜੀ?
ਮੇਰੀਆਂ ਤਿੰਨ ਬੇਟੀਆਂ ਹੈਗੀਆਂ, ਇੱਕ ਬੇਟਾ ਹੈਗਾ।
ਅੱਛਾ, ਤੇ ਡੈਡੀ ਇਹਨਾਂ ਦੇ?
ਉਹਨਾਂ ਨੂੰ ਬਾਰਾਂ ਸਾਲ ਹੋ ਗਏ ਮੁੱਕਿਆਂ ਨੂੰ, ਹੈ ਨਹੀਂ ਗੇ।
ਅੱਛਾ, ਤੇ ਘਰ ਦਾ ਖਰਚਾ ਫਿਰ ਕਿਵੇਂ ਚੱਲਦਾ ਸੀ? ਜ਼ਮੀਨ ਜਾਇਦਾਦ ਕਿੰਨੀ ਕੁ ਹੈ ਕੀ?
ਛੇ ਸੱਤ ਕਨਾਲਾਂ ਜ਼ਮੀਨ ਆ ਬਾਈ, ਬਸ ਕੰਮ ਕਰਕੇ ਕੋਈ ਕਣਕ ਵੱਢ ਲਈ, ਕੋਈ ਨਰਮਾ ਚੁਗ ਲਿਆ, ਇੱਕ ਮੱਝ ਰੱਖੀ ਸੀ ਵੀ ਚੱਲ ਦੁੱਧ ਵੇਚ ਕੇ ਮੈਂ ਜਵਾਕਾਂ ਦਾ ਟਾਈਮ ਪਾਸ ਕਰਦਾ।
ਹੂੰ।
ਉਹ ਵੀ ਰੱਬ ਨੂੰ ਨਹੀਂ ਮਨਜ਼ੂਰ ਹੋਇਆ।
ਤੁਹਾਡੇ ਕੋਲ ਪੈਸਾ ਹੈ ਨਹੀਂ ਹੁਣ ਬਿਲਕੁਲ?
ਹੁਣ ਹੈ ਨਹੀਂ ਵੀਰੇ, ਛੇ ਦਿਨ ਹੋ ਗਏ ਸੈੱਲ ਚੜਾਉਣੇ ਸੀ, ਉਹ ਬੈਠੇ ਆ।
ਕਿੰਨੇ ਪੈਸੇ ਲੈਂਦੇ ਨੇ ਜੀ ਇੱਕ ਵਾਰੀ ਜਦੋਂ ਜਾਂਦੇ ਤੁਸੀਂ?
ਕੀ ਮੰਗ ਕਰ
ਦੋ ਘੰਟਿਆਂ ਦਾ ਤਿੰਨ ਚਾਰ ਹਜ਼ਾਰ ਰੁਪਇਆ ਲੈ ਲੈਂਦੇ ਆ ਬਾਈ।
ਦੋ ਘੰਟਿਆਂ ਦਾ ਤਿੰਨ ਚਾਰ ਹਜ਼ਾਰ ਰੁਪਏ।
ਹਾਂਜੀ।
ਹੁਣ ਬਠਿੰਡੇ ਇਲਾਜ ਚੱਲ ਰਿਹਾ ਇਹਦਾ?
ਜੇ ਹਾਂਜੀ, ਗੋਲਡ ਮੈਡੀਕਲ ਹਸਪਤਾਲ ਹੈ
ਅੱਛਾ,
ਕੀ ਮੰਗ ਕਰਦੇ ਹੋ?
ਉੱਥੇ। ਮੈਂ ਮੰਗ ਤਾਂ ਇਹੀ ਕਰਦੀ ਹਾਂ ਵੀਰੇ, ਮੈਨੂੰ ਕੁਛ ਨਹੀਂ ਚਾਹੀਦਾ, ਮੇਰੀ ਕੁੜੀ ਦਾ ਇਲਾਜ ਹੋ ਜੇ। ਕਿਸੇ ਨੂੰ ਵੀ ਮੇਰੇ ਦਾ ਪੁੰਨ ਹੈ, ਕੁੜੀ ਦਾ ਪੁੰਨ ਖੱਟਿਆ ਜਾਂਦਾ ਨਾ। ਮੇਰੀ ਕੁੜੀ ਦਾ ਇਲਾਜ ਹੋ ਜੇ, ਮੈਨੂੰ ਕੱਖ ਨਹੀਂ ਚਾਹੀਦਾ ਬਸ। ਮੈਂ ਬੜੇ ਔਖੇ ਪਾਲਿਆ ਬਾਈ, ਭੁੱਖੀ ਤਾਂ ਆਪ ਰਹਿ ਰਹਿ ਕੇ ਇਹਨਾਂ ਨੂੰ।
ਇਹਦੇ ਡੈਡੀ ਨੂੰ ਕੀ ਹੋਇਆ ਸੀਗਾ ਕੁੜੀਆਂ ਦੇ?
ਉਹਨਾਂ ਨੂੰ ਬੁਖਾਰ ਚੜਿਆ ਸੀ ਬਸ, ਬਾਈਵੇਂ ਦਿਨ ਖਤਮ ਹੋ ਗਏ, ਉਤਰੇ ਨਹੀਂ ਗਾ। ਡੱਬ ਵਾਲੀ ਰੱਖਿਆ ਦਸ ਦਿਨ, ਲ- ਉੱਥੇ ਹਨੂੰਮਾਨਗੜ੍ਹ ਰੱਖਿਆ, ਗੰਗਾ ਨਗਰ ਰੱਖਿਆ। ਗੰਗਾ ਨਗਰ ਵਾਲਿਆਂ ਨੇ ਤੀਜੇ ਦਿਨ ਉਹ ਖਤਮ ਹੋ ਗਿਆ, ਬਾਈਵੇਂ ਦਿਨ ਖਤਮ ਹੋ ਕੇ ਘਰੇ ਆ ਆ ਗਿਆ ਬਸ।
ਹੁਣ ਤਿੰਨ ਕੁੜੀਆਂ ਤੇ ਇੱਕ ਮੁੰਡਾ ਤੁਹਾਡੇ?
ਹਾਂਜੀ, ਨਿੱਕੇ ਨਿੱਕੇ ਸੀਗੇ ਵਿਚਾਰੇ, ਮਸਾਂ ਪਾਲ ਕੇ ਏਡੇ ਕੀਤੇ ਸੀ।
ਕੀ ਮੰਗ ਕੀ ਕਰਦੇ ਹੋ ਜਿਹੜੇ ਦਾਨੀ ਸੱਜਣ ਨੇ ਨਾ, ਬਹੁਤ ਲੋਕਾਂ ਦੀ ਜਿਹੜੀ ਮਦਦ ਕਰਦੇ ਨੇਗੇ?
ਬਸ ਮੇਰੀ ਕੁੜੀ ਦਾ ਇਲਾਜ ਕਰਾ ਦੇਣ ਬਾਈ, ਕੁਛ ਨਹੀਂ ਚਾਹੀਦਾ। ਮੈਂ ਪਹਿਲਾਂ ਹੀ ਖਤਮ ਹੋਈ ਵੀ ਹਾਂ, ਮੇਰੀ ਕੁੜੀ ਨੂੰ ਕੁਛ ਹੋ ਗਿਆ, ਮੈਂ ਜਿਉਂਦੀ ਜੀ ਮਰ ਜੂੰਗੀ।